ਜ਼ਿਲ੍ਹਾ ਜਲੰਧਰ 'ਚ ਪੈਂਦੇ ਸ਼ਾਹਕੋਟ ਸ਼ਹਿਰ ਵਿੱਚ ਇੱਕ ਨੌਜਵਾਨ ਵੱਲੋਂ ਖੁਦਕੁਸ਼ੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਮ੍ਰਿਤਕ ਦੀ ਪਹਿਚਾਣ ਗੁਰਿੰਦਰ ਸਿੰਘ ਪੁੱਤਰ ਕੇਵਲ ਕ੍ਰਿਸ਼ਨ ਵਾਸੀ ਬੁੱਢਨਵਾਲ ਸ਼ਾਹਕੋਟ ਵਜੋਂ ਹੋਈ ਹੈ। ਮ੍ਰਿਤਕ ਕਬੱਡੀ ਦਾ ਖਿਡਾਰੀ ਸੀ। ਮੌਕੇ ਤੋਂ ਮਿਲੀ ਜਾਣਕਾਰੀ ਅਨੁਸਾਰ ਮ੍ਰਿਤਕ ਗੁਰਵਿੰਦਰ ਸਿੰਘ ਨੇ ਥਾਣੇ ਵਿੱਚ ਕੁੱਟਮਾਰ ਅਤੇ ਬੇਇੱਜ਼ਤੀ ਤੋਂ ਤੰਗ ਆ ਕੇ ਖੁਦਕੁਸ਼ੀ ਕਰ ਲਈ। ਮ੍ਰਿਤਕ ਦੇ ਮਰਨ ਤੋਂ ਪਹਿਲਾਂ ਇੱਕ ਵੀਡੀਓ ਵੀ ਬਣਾਈ ਸੀ ਅਤੇ ਫਿਰ ਆਪਣੇ ਘਰ ਵਿੱਚ ਫਾਹਾ ਲੈ ਕੇ ਜੀਵਨ ਲੀਲਾ ਸਮਾਪਤ ਕਰ ਲਈ।
ਇੱਦਾਂ ਹੋਈ ਸੀ ਵੀ ਇੱਥੇ ਮੁੰਡਾ ਗਿਆ ਤੇ ਪੁਲਿਸ ਵਾਲਿਆਂ ਨੇ ਸੱਦਿਆ ਇਹਨੂੰ। ਪੁਲਿਸ ਵਾਲਿਆਂ ਨੇ ਸੱਦ ਲਿਆ ਵੀ ਮਤਲਬ ਇਹਨੂੰ ਜਿੱਦਾਂ ਪਹਿਲੇ ਦਿਨ ਲਗਾਇਆ ਸੀ ਇਹਨੂੰ ਚੱਕਰ 'ਚ ਲੜਾਈ ਦੇ ਝਗੜੇ 'ਚ। ਉਹ ਬਾਅਦ 'ਚੋਂ ਫਿਰ ਉਹ ਇਹਦੀਆਂ ਨੱਤੀਆਂ ਨੁੱਤੀਆਂ ਲਾ ਕੇ ਉਹਨਾਂ ਨੂੰ ਰੱਖ ਲਈਆਂ ਸੀ ਤੇ ਉਹ ਕੱਲ੍ਹ ਕਹਿੰਦੇ ਨਾਲ ਨੱਤੀਆਂ ਲੈ ਜਾ, ਨਾਲੇ ਬਿਆਨ ਬੂਨ ਲੈਣੇ। ਇਹ ਬਿਆਨ ਬੂਨ ਲੈਣ ਦੇ ਬਾਅਦ ਸੱਦਿਆ ਇਹ ਮੁੰਡੇ, ਕੁੜੀ ਵੀ ਗਈ ਸਹੀ, ਇਹ ਵੀ ਗਿਆ। ਇਹਨਾਂ ਨੂੰ ਸੱਦ ਕੇ ਉੱਥੇ ਉਹਨਾਂ ਨੇ ਆਪਸ ਵਿੱਚ ਐਸ ਐਚ ਓ ਨੇ ਬਿਆਨ ਬੂਨ ਲਿਆ। ਬਿਆਨ ਬੂਨ ਲੈ ਕੇ ਬਾਅਦ 'ਚ ਨੌ ਕੁ ਦਸ ਵਜੇ ਸਾਨੂੰ ਫੋਨ ਕੀਤਾ ਵੀ ਲੈ ਜਾਓ। ਚਲੋ ਅਸੀਂ ਆ ਕੇ ਗਏ ਹਾਂ, ਇਹ ਸਪੁਰਦਾ ਤੇ ਲੈ ਆਂਦਾ ਤੇ ਜਾ ਕੇ ਚਲੋ ਉੱਦਾਂ ਅਸੀਂ ਘਰੇ ਲੈ ਆਂਦੇ। ਘਰੇ ਆ ਕੇ ਚਲੋ ਇਹਨੇ ਵਿਚਾਰੇ ਨੇ ਆਹ ਕੰਮ ਕਰ ਲਿਆ ਫਿਰ ਆ ਕੇ।
ਕੀ ਗੱਲਬਾਤ ਕੀ ਹੋਈ ਸੀ ਜੀ? ਥਾਣੇ ਕਿਉਂ ਲੈ ਕੇ ਗਏ?
ਗੱਲਬਾਤ ਹੋਈ ਸੀ ਵੀ ਕੁੜੀ ਸੀ ਸਾਡੇ ਪਿੰਡ ਦੀ ਨੂੰਹ ਆ, ਉਹਦੇ ਘਰ ਵਾਲਾ ਪੁਲਿਸ ਵਿੱਚ ਆ। ਉਹਨਾਂ ਦਾ ਆਪਸ ਵਿੱਚ ਝਗੜਾ ਸੀ ਕਿਤੇ, ਇਹਨੂੰ ਵੀ ਸੱਦ ਲਿਆ, ਇਹ ਵੀ ਉੱਥੇ ਗਿਆ। ਚਲੋ ਇਹਨੇ ਛਡਾਉਣ ਛਡੂਣ ਦੇ ਚੱਕਰ ਜਾਂ ਕਿੱਦਾਂ ਹੋਈ ਪਤਾ ਨਹੀਂ, ਹੋਰ ਰੱਬ ਜਾਣੇ, ਤੇ ਉੱਥੇ ਉਹ ਕੁੜੀ ਨੇ ਇਹਦਾ ਵੀ ਨਾਂ ਲਿਖਾ ਦਿੱਤਾ ਇਸ ਚੱਕਰ 'ਚ।
ਠੀਕ ਹੈ। ਤੇ ਸੁਸਾਈਡ ਕਿੰਨੇ ਕੁ ਵਜੇ ਕੀਤਾ ਜੀ ਰਾਤ ਨੇ?
ਸਾਢੇ ਬਾਰਾਂ ਕੁ ਵਜੇ ਕੀਤਾ, ਬਾਰਾਂ ਸਾਢੇ ਬਾਰਾਂ।
ਤੇ ਤੁਸੀਂ ਕਿੱਦਾਂ ਤੁਹਾਨੂੰ ਕਿੱਦਾਂ ਪਤਾ ਲੱਗਾ ਇਹਨੇ ਸੁਸਾਈਡ ਕਰ ਲਿਆ ਜੀ?
ਬਾਅਦ 'ਚ ਜਦੋਂ ਇਹਨਾਂ ਨੇ ਫਿਰ ਉੱਠ ਕੇ ਦੇਖਿਆ, ਇਹਨਾਂ ਦੀ ਮੰਮੀ ਨੇ ਤੁਰੀ ਫਿਰਦੀ ਫਿਰਦੀ ਨੇ ਵੀ ਇੱਦਾਂ ਤੱਕ ਬੂਹਾ ਨਹੀਂ ਖੋਲ੍ਹਦਾ ਔਰ ਬੋਲਿਆ ਨਹੀਂ, ਤੇ ਉਹਨੇ ਜਾਲੀ ਪਾੜੀ ਤੇ ਜਾਲੀ ਪਾੜੀ ਪਤਾ ਲੱਗਾ ਇੱਕ ਡੇਢ ਵਜੇ, ਇੱਕ ਵਜੇ ਦੀ ਗੱਲ।
ਇਹ ਇੱਦਾਂ ਸਵੇਰੇ ਅੱਜ ਸਾਡੇ ਕੋਲ ਇੱਕ ਹਸਪੀਟਲ ਤੋਂ ਰਿਸਿਪਟ ਆਈ ਸੀਗੀ ਕਿ ਇੱਦਾਂ ਬੁੱਢਣਵਾਲ ਦਾ ਇੱਕ ਮੁੰਡਾ ਹੈ ਗੁਰਵਿੰਦਰ ਕਿੰਦਾ, ਜਿਹਨੇ ਕਿ ਸਵੇਰੇ ਬਾਰਾਂ, ਮਤਲਬ ਅੱਜ ਤੜਕੇ ਦੀ ਗੱਲ ਹੈ, ਬਾਰਾਂ ਸਾਢੇ ਬਾਰਾਂ ਵਜੇ ਸਵੇਰੇ ਉਹਨੇ ਫਾਇਆ ਲੈ ਲਿਆ ਅਤੇ ਜਿਸ 'ਤੇ ਵੀ ਉਹਦੇ ਫਾਦਰ ਦੇ ਸਟੇਟਮੈਂਟ 'ਤੇ ਅਸੀਂ ਕੇਸ ਰਜਿਸਟਰ ਕੀਤਾ ਅਤੇ ਜੋ ਉਹਨਾਂ ਨੇ ਲਿਖਵਾਇਆ ਕਿ ਇੱਦਾਂ ਇੱਦਾਂ ਕਰਕੇ ਇੱਕ ਜੋਤੀ ਨਾਮ ਦੀ ਲੇਡੀਜ਼ ਨੇ ਉਹਦੇ ਖਿਲਾਫ ਕੰਪਲੇਂਟ ਦਿੱਤੀ ਸੀ ਅਤੇ ਉਹ ਝੂਠੀ ਸੀਗੀ। ਅਤੇ ਪਰਸ ਦੋ ਤਿੰਨ ਦਿਨ ਪਹਿਲੇ ਦੀ ਗੱਲ ਹੈ, ਉਹ ਇੱਕ ਵਾਰ ਥਾਣੇ ਵੀ ਆਏ ਸੀਗੇ ਅਤੇ ਉਹਨਾਂ ਨੇ ਟਾਈਮ ਲਿਆ ਸੀਗਾ ਅਤੇ ਉਹਨਾਂ ਦੀ ਆਪਸ 'ਚ ਨਿਬੜੀ ਨਹੀਂ। ਵੈਸੇ ਤਾਂ ਉਹ ਇੱਕ ਦੂਜੇ ਨੂੰ ਜਾਣਦੇ ਸੀਗੇ। ਜੋ ਲੇਡੀਜ਼ ਹੈ ਜੋਤੀ, ਉਹਦੇ ਹਸਬੈਂਡ ਦੇ ਨਾਲ ਉਹਦੀ ਦੋਸਤੀ ਸੀ, ਉਹਦੇ ਘਰ ਆਉਣਾ ਜਾਣਾ ਸੀ। ਹਸਬੈਂਡ ਹੀ ਉਹਦੀ ਰੋਟੀ ਪਾਣੀ, ਜੋ ਇਹਦਾ ਲੇਡੀਜ਼ ਦਾ ਹਸਬੈਂਡ, ਉਹਦੀ ਰੋਟੀ ਪਾਣੀ ਵੀ ਉਹ ਮੁੰਡਾ ਕਰਦਾ ਹੁੰਦਾ ਸੀਗਾ। ਆਪਸ 'ਚ ਉਹਨਾਂ ਦਾ ਬੜਾ ਪਿਆਰ ਸੀਗਾ ਅਤੇ ਕਿਤੇ ਦੋ ਤਿੰਨ ਦਿਨ ਪਹਿਲੇ ਇਕੱਠੇ ਘਰੇ ਬੈਠੇ ਸੀਗੇ, ਜਿੱਥੇ ਕੋਈ ਆਪਣਾ ਘਰੇ ਬੈਠ ਕੇ ਗੱਲ ਗੱਪਸ਼ਪ ਲਾ ਸੀ, ਉੱਥੇ ਜੋਤੀ ਹੋਰ ਉਹਦੀ ਜਿਹੜਾ ਜੋਤੀ ਜਿਹਦੀ ਜਿਹੜੀ ਲੇਡੀਜ਼ ਹੈਗੀ, ਉਹਦੇ ਨਾਲ ਉਹਦੀ ਬਹਿਸ ਹੋ ਗਈ ਅਤੇ ਉਹਨੇ ਫਿਰ ਕੋਈ ਇੱਥੇ ਦਰਖਾਸਤ ਦਿੱਤੀ ਸੀ ਇੱਕ ਸੌ ਬਾਰਾਂ 'ਤੇ। ਚਲੋ ਉਸ ਟਾਈਮ 'ਤੇ ਉਹਦਾ ਹਸਬੈਂਡ ਵੀ ਵਿੱਚ ਆ ਗਿਆ ਸੀਗਾ। ਉਹਨਾਂ ਨੇ ਆਪਸ 'ਚ ਆ ਕੇ ਨਹੀਂ ਕੋਈ ਉਸ ਟਾਈਮ 'ਤੇ ਕਾਰਵਾਈ ਕਰਵਾਈ ਅਤੇ ਉਹਨਾਂ ਨੇ ਫਿਰ ਅੱਗੇ ਕੱਲ੍ਹ ਫਿਰ ਉਹ ਆਇਆ ਸੀਗਾ ਕਿਤੇ ਮੁੰਡਾ, ਉਹਦੀ ਚਾਬੀ ਸੀਗੀ ਸ਼ਾਇਦ ਇੱਥੇ ਮੋਟਰਸਾਈਕਲ ਦੀ ਹੈਗੀ, ਉਹਦੇ ਸੰਬੰਧ 'ਚ ਆਈ ਸੀ। ਉਹ ਜੋਤੀ ਵੀ ਆਈ ਸੀਗੀ ਕੱਲ੍ਹ ਅਤੇ ਉਹਦੀ ਮਦਰ ਹੋਰ ਜੋਤੀ ਦੀ ਮਦਰ ਹੋਰ ਜਿਹੜਾ ਉਹ ਮੁੰਡਾ ਹੈ, ਜਿਹੜੀ ਉਹ ਕੁੜੀ ਹੈ ਜੋਤੀ ਅਤੇ ਉਹ ਮੁੰਡੇ ਦੀ ਮਦਰ ਵੀ ਆਏ ਦੇ ਸੀਗੇ ਅਤੇ ਉਹ ਆਪਸ 'ਚ ਬਾਹਰ ਵੈਸੇ ਵੂਸੇ ਹੋਣੇ ਥੋੜ੍ਹਾ ਜਿਹਾ ਅਤੇ ਉਸ ਤੋਂ ਬਾਅਦ ਉਹ ਫਿਰ ਇੱਥੋਂ ਹੀ ਚਲੇ ਗਏ।
ਅ, ਤੇ ਉਸ ਤੋਂ ਬਾਅਦ ਪਤਾ ਲੱਗਾ ਕਿ ਇਹਨੇ ਇੱਦਾਂ ਦਾ ਦੀ ਜੋ ਸਵੇਰੇ ਇੱਦਾਂ ਦਾ ਕਾਰਾ ਕਰ ਲਿਆ ਤੇ ਉਹਦੇ ਬਿ- ਅ, ਬਿਆਨ ਹੋ ਗਏ ਆ ਤੇ ਉਹਦੀ ਸਟੇਟਮੈਂਟ ਦੇ ਅ, ਜੋ ਵੀ ਉਹਨੇ ਸਟੇਟਮੈਂਟ ਲਿਖਾਈ ਹੈ, ਉਹ 'ਤੇ ਐਫ I R register ਕਰ ਰਹੇ ਹਾਂ ਅਸੀਂ।
Sir, dead body?
Dead body ਅਸੀਂ ਸਿਵਲ ਹਸਪਤਾਲ ਨਕੋਦਰ ਕਬਜ਼ਾ ਪੁਲਿਸ 'ਚ ਲੈ ਕੇ ਅੱਗੇ ਭੇਜ ਦਿੱਤੀ।
ਕਿਹੜੀ ਕਿਹੜੀ ਧਾਰਾ ਦਾ ਸਰ ਪਰਚਾ ਦਰਜ ਕੀਤਾ?
ਇਹ ਤੇ ਹਜੇ ਐਫ ਆਈ ਰਜਿਸਟਰ ਹੋ ਰਹੀ ਹੈ, ਦਸ ਪੰਦਰਾਂ ਮਿੰਟ ਲੱਗਣੇ ਆ ਤੇ ਤਿੰਨ ਸੌ ਇਹ ਨਵੀਂ ਸੈਕਸ਼ਨ ਹੈ ਇੱਕ ਸੌ ਇੱਕ ਸੌ ਅੱਠ ਬੀ ਐਨ ਐਸ ਦੇ ਵਿੱਚ ਹੀ ਕੇਸ ਰਜਿਸਟਰ ਹੋਏਗਾ। ਅਬੈਟਮੈਂਟ।